ਅੱਜ ਅਸੀਂ ਪਹੁੰਚੇ ਨਕੋਦਰ ਦੇ ਕੋਲ ਜਿਹੜਾ ਪਿੰਡ ਹੈਗਾ, ਉੱਥੇ 250 ਸਾਲ ਪੁਰਾਣਾ ਜਿਹੜਾ ਕਿ ਇੱਕ ਪੇੜ ਲੱਗਾ ਹੋਇਆ ਸੀ। ਤੁਹਾਨੂੰ ਵੱਡੇ ਸੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਇਹਨੂੰ NH ਦੇ ਅੰਡਰ ਆ ਰਿਹਾ ਤੇ ਇਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅਸੀਂ ਬਲਵੀਰ ਸਿੰਘ ਜੀ, ਜਿਹੜੇ ਇੱਥੇ ਦੇ ਰਹਿਣ ਵਾਲੇ ਹੈਗੇ, ਵਸਨੀਕ ਹੈਗੇ, ਜਿਨ੍ਹਾਂ ਦੀ ਜਗ੍ਹਾ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ ਆ।
ਰੋਡ ਬਣਾਉਣ ਵਾਲੇ ਜ਼ਰੂਰ ਆਏ ਆ, ਦੋ ਤਿੰਨ ਵਾਰੀ ਮੈਂ ਮੋੜੇ ਆ, ਭਜਾਏ ਵੀ ਆ। ਮੈਂ ਕਿਹਾ ਵੀ ਨਹੀਂ ਮੈਂ ਵੱਢਣ ਦੇਣਾ। ਸਰਕਾਰ ਤਾਂ ਕਹਿੰਦੀ ਆ ਜੀ ਇੱਕ ਲਾਓ ਬੂਟਾ ਲਾਓ, ਇੱਕ ਰੁੱਖ ਲਾਓ। ਇਹ ਤਾਂ 4000 ਬੂਟੇ ਨਾਲ ਦਾ ਇਕੱਲਾ ਹੀ ਬੂਟਾ ਆ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਰੁੱਖ ਲਾਓ, ਇੱਕ ਪਾਸੇ ਤੁਸੀਂ ਏਡੇ ਏਡੇ ਦਰਖਤ ਵੱਢੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JBD TV। ਅੱਜ ਅਸੀਂ ਪਹੁੰਚੇ ਨਕੋਦਰ ਦੇ ਕੋਲ ਜਿਹੜਾ ਪਿੰਡ ਹੈਗਾ, ਉੱਥੇ 250 ਸਾਲ ਪੁਰਾਣਾ ਜਿਹੜਾ ਕਿ ਇੱਕ ਪੇੜ ਲੱਗਾ ਹੋਇਆ ਸੀ। ਤੁਹਾਨੂੰ ਵੱਡੇ ਸੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਇਹਨੂੰ NH ਦੇ ਅੰਡਰ ਆ ਰਿਹਾ ਤੇ ਇਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅਸੀਂ ਬਲਵੀਰ ਸਿੰਘ ਜੀ, ਜਿਹੜੇ ਇੱਥੇ ਦੇ ਰਹਿਣ ਵਾਲੇ ਹੈਗੇ, ਵਸਨੀਕ ਹੈਗੇ, ਜਿਨ੍ਹਾਂ ਦੀ ਜਗ੍ਹਾ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਚਾਹੁੰਦੇ ਆ ਉਹ।
ਸੰਘਰਸ਼ ਤਾਂ ਸ਼ੁਰੂ ਹੋਇਆ ਜੀ ਇੱਥੇ ਜਿਹੜਾ ਆਹ ਸਾਡੇ ਲੰਘ ਰਿਹਾ ਭਾਰਤਮਾਲਾ ਰੋਡ, ਇਹਦੇ ਵਿੱਚ ਆਹ ਸਾਡਾ ਦਰਖਤ ਆਉਂਦਾ ਬਾਬਾ ਬੋਹੜ ਦਾ। ਅਸੀਂ ਇਹਨੂੰ ਬਚਾਉਣ ਦੀ ਖਾਤਰ ਕੀਤਾ ਜੀ ਇਹ। ਹਾਂਜੀ, ਜ਼ਮੀਨ ਕਵਰ ਕੀਤੀ ਆ ਜੀ। ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆ ਵੀ ਇਹ ਦਰਖਤ ਨੂੰ ਬਚਾ ਲਓ, ਵੀ ਜ਼ਮੀਨ ਦੋ ਸਾਈਡਾਂ ਤੇ ਮੇਰੀ ਆ, ਇੱਧਰ ਨੂੰ ਹੋ ਜਾਓ ਚਾਹੇ ਇੱਧਰ ਨੂੰ ਹੋ ਜਾਓ, ਤੇ ਇਹਨੂੰ ਬਚਾ ਲਓ। ਬਈ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗ ਜੂਗਾ ਵੀ ਇਹ ਦਰਖਤ ਸੀਗਾ ਕੋਈ ਪੁਰਾਣਾ। ਜਿੱਦਾਂ ਤੀਜੀ ਪੀੜ੍ਹੀ ਸਾਡੀ ਚੌਥੀ ਹੋ ਗਈ ਆ, ਗਾਂਹ ਹੋਰ ਪੀੜ੍ਹੀਆਂ ਜਿਹੜੀਆਂ ਨਿਆਣੇ ਸਾਡੇ ਨਿੱਕੇ ਦੇਖਣਗੇ ਵੀ ਸਾਡੇ ਬਜ਼ੁਰਗ ਕੋਈ ਚੰਗਾ ਕੰਮ ਕਰ ਗਿਆ ਸੀ, ਵੀ ਆ ਬੂਟਾ ਬਚਾ ਗਿਆ। ਪ੍ਰਸ਼ਾਸਨ ਨਾਲ ਨਹੀਂ ਮੇਰੀ ਹਜੇ ਹਾਲ ਦੀ ਘੜੀ ਵਾਲੀ ਗੱਲ ਹੋਈ, ਤੇ ਆਹ ਰੋਡ ਬਣਾਉਣ ਵਾਲੇ ਜ਼ਰੂਰ ਆਏ ਆ, ਦੋ ਤਿੰਨ ਵਾਰੀ ਮੈਂ ਮੋੜੇ ਆ, ਭਜਾਏ ਵੀ ਆ। ਮੈਂ ਕਿਹਾ ਵੀ ਨਹੀਂ ਮੈਂ ਵੱਢਣ ਦੇਣਾ। ਤੇ ਪਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਮੈਂ ਤਾਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਇਹਨੂੰ ਬਚਾ ਸਕਦੇ ਆ ਤਾਂ ਬਚਾ ਲਓ। ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ, ਲਾਭ ਹੋਊਗਾ। ਹਜ਼ਾਰਾਂ ਜਾਨਵਰ ਇੱਥੇ ਰਹਿੰਦੇ ਆ, ਹਜ਼ਾਰਾਂ ਪਸ਼ੂ ਲੋਕ ਬੰਨ੍ਹਦੇ ਆ ਥੱਲੇ, ਹਜ਼ਾਰਾਂ, ਤੇ ਹੋਰ ਬਾਕੀ ਆਕਸੀਜਨ ਦਾ ਬਹੁਤ ਵਾਧਾ ਜੀ।
ਤੇ ਇਹਦਾ ਥੋੜਾ ਇਤਿਹਾਸ ਦੱਸ ਦਿਓ ਇਸ ਬੂਟੇ ਦਾ, ਕਿੰਨੇ ਸਾਲ ਪੁਰਾਣਾ ਬੂਟਾ ਹੈ
ਇਹ? ਬੂਟਾ ਦੇਖੋ ਜੀ, ਇਹ 250 ਸਾਲ ਪੁਰਾਣਾ ਜੀ।
ਜੀ।
ਇਹ ਸਾਡੇ ਬਜ਼ੁਰਗ ਜਦੋਂ ਕਿਤੇ ਅਸੀਂ ਪਾਕਿਸਤਾਨ ਨੂੰ ਉੱਜੜ ਕੇ ਆਏ ਆ ਤਾਂ ਸਾਡੇ ਬਾਬਾ ਜੀ ਦੱਸਦੇ ਹੁੰਦੇ ਸੀ ਵੀ ਇਹ ਜਿਹੜਾ ਬੂਟਾ ਆ ਉਦੋਂ ਵੀ ਇਦਾਂ ਦਾ ਸੀਗਾ, ਜੋ ਜਾਣੀ ਕਿ ਤਕੜਾ ਬੂਟਾ ਸੀ ਉਹਨਾਂ ਟਾਈਮਾਂ 'ਚ। ਤੇ 62 ਸਾਲ ਦੀ ਮੇਰੀ ਵੀ ਉਮਰ ਹੋ ਗਈ ਆ ਜੀ, ਮੈਂ ਤਾਂ ਦੇਖ ਲਓ ਵੀ ਮੈਂ ਤਾਂ ਇਦਾਂ ਦਾ ਹੀ ਦੇਖਦਾ ਜੀ। ਹਾਲਤ ਦੇਖੋ ਜੀ, ਹੁਣ ਸਰਕਾਰਾਂ ਦਾ ਕੋਈ ਜ਼ੋਰ ਤਾਂ ਨਹੀਂ ਹੁੰਦਾ, ਪਰ ਜਿੰਨੀ ਵਾਹ ਢਾਹ ਲੱਗਦੀ ਆ, ਲੋਕ ਮੈਨੂੰ ਸਾਥ ਦਿੰਦੇ ਆ ਪਿੰਡਾਂ ਦੇ, ਬਾਹਰੋਂ ਵੀ ਫੋਨ ਆਉਂਦੇ ਆ ਹੋਰ ਆਸੇ ਪਾਸੋਂ ਸੱਜਣਾ ਮਿੱਤਰਾਂ ਦੇ ਵੀ ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ। ਤੇ ਜੇ ਸਾਰਿਆਂ ਦਾ ਸਹਿਯੋਗ ਹੋ ਗਿਆ ਤਾਂ ਸ਼ਾਇਦ ਬਚ ਵੀ। ਸਰਕਾਰ ਤਾਂ ਕਹਿੰਦੀ ਆ ਜੀ ਇੱਕ ਲਾਓ ਬੂਟਾ ਲਾਓ, ਇੱਕ ਰੁੱਖ ਲਾਓ। ਸਾਡਾ ਸੀਐਮ ਸਾਹਿਬ ਕਹਿੰਦੇ ਆ ਚਾਰ ਬੂਟੇ ਹਰੇਕ ਮੋਟਰ ਤੇ ਲਾਓ। ਇਹ ਤਾਂ 4000 ਬੂਟੇ ਨਾਲ ਦਾ ਇਕੱਲਾ ਹੀ ਬੂਟਾ ਆ।
ਤੇ ਚਾਰ ਪੀੜ੍ਹੀਆਂ 'ਚ ਏਡਾ ਬੂਟਾ ਬਣਨਾ ਨਹੀਂ ਇਹ।
ਬੂਟੇ ਨੂੰ।
ਦੇਖੋ, ਹੁਣ ਸੈਂਟਰ ਸਰਕਾਰਾਂ ਧੱਕਾ ਤਾਂ ਕਰਦੀਆਂ, ਹੁਣ ਮਲੇਰਕੋਟਲੇ ਕਿੰਨਾ ਧੱਕਾ ਕੀਤਾ, ਤਰਨ ਤਾਰਨ ਕਿੰਨਾ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕੀਤਾ, ਉਹਨਾਂ ਦੇ ਝੋਨੇ ਵਾਹ ਤੇ, ਪੱਠੇ ਵਾਹ ਤੇ। ਤੇ ਪਰ ਫੇਰ ਵੀ ਚਲੋ ਕਿਸਾਨ ਉੱਥੇ ਅੜੇ ਖੜੇ ਆ ਮੇਰੇ ਵਾਂਗੂ, ਤੇ ਇੱਥੇ ਵੀ ਅਸੀਂ ਜ਼ੋਰ ਲਾਵਾਂਗੇ ਪੂਰਾ ਜੀ। ਇੰਨਾ ਸਰਕਾਰ ਨੂੰ ਅਪੀਲ ਇਹੀ ਕਰਦੇ ਆ, ਬੇਨਤੀ ਕਰਦੇ ਆ ਜੀ, ਇਹਨੂੰ ਬਚਾ ਲਓ ਜੇ ਬਚਾ ਹੁੰਦਾ ਤਾਂ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਰੁੱਖ ਲਾਓ, ਇੱਕ ਪਾਸੇ ਤੁਸੀਂ ਏਡੇ ਏਡੇ ਦਰਖਤ ਵੱਢੀ ਜਾਂਦੇ ਆ।